ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ। ਹੋਰ ਠੀਕ ਠਾਕ ਜੀ? ਅੱਛਾ, ਜੋ ਰਾਜਾ ਵੜਿੰਗ ਨੇ, ਸਰਦਾਰ ਬੂਟਾ ਸਿੰਘ ਜੀ ਮਜ਼੍ਹਬੀ ਸਿੱਖ, ਜੋ ਕਿ ਬਹੁਤ ਹੀ ਮਹਾਨ ਹਸਤੀ ਸੀ, ਆਪਣੀ ਮਿਹਨਤ ਦੇ ਸਦਕਾ ਉਹਨਾਂ ਨੇ ਤਰੱਕੀ ਕੀਤੀ। ਤੇ ਇਹ ਜੋ ਰਾਜਾ ਵੜਿੰਗ ਆ ਜੀ, ਪਤਾ ਨਹੀਂ ਲੀਡਰ ਹੈ, MLA, ਕਿਉਂਕਿ ਆਪਾਂ ਨੂੰ ਤਾਂ ਪਤਾ ਨਹੀਂ, ਕਿਉਂਕਿ ਆਪਾਂ ਕਿਸੇ ਪਾਰਟੀ ਨਾਲ ਸਹਿਮਤ ਨਹੀਂ ਹੁੰਦੇ। ਤੇ ਬਾਕੀ ਇੱਕ ਦੋ ਲਾਈਨਾਂ, ਬਾਕੀ ਵੀਰੇ ਇਹੋ ਜੋ ਭੇਦ ਭਾਵ ਜਾਂ ਜ਼ਾਤ ਪਾਤ ਊਚ ਨੀਚ ਕਈ ਜਗ੍ਹਾ ਤੇ ਹਜੇ ਵੀ ਚੱਲੀ ਜਾਂਦਾ। ਚਲੋ ਇੱਕ ਦੋ ਲਾਈਨਾਂ ਸੁਣੋ। ਜੁਗਾਂ ਜੁਗਾਂ ਤੋਂ ਹੀ ਹੁੰਦਾ ਆਇਆ ਜ਼ੁਲਮ ਗਰੀਬਾਂ ਤੇ, ਹੁੰਦਾ ਸੀ, ਹੁੰਦਾ ਹੈ, ਹੁੰਦਾ ਰਹਿਣਾ ਏ। ਭੇਦ ਭਾਵ ਜ਼ਾਤ ਪਾਤ ਦਾ ਵਿਤਕਰਾ ਹੁੰਦਾ ਜੋ ਪੈਂਦਾ ਸੀ, ਪੈਂਦਾ ਹੈ, ਸਦਾ ਹੀ ਪੈਣਾ ਏ। ਅੱਜ ਵੀ ਕਈ ਗੁਰੂ ਘਰਾਂ ਵਿੱਚ ਈਰਖਾ ਹੁੰਦੀ ਹੈ, ਬਰਤਨ ਅੱਡ ਅੱਡ ਕਹਿੰਦੇ ਵਿੱਚ ਪੰਗਤ ਬਹਿਣਾ ਏ। ਊਚ ਨੀਚ ਨਫ਼ਰਤ ਅਮੀਰ ਹੀ ਕਰਦੇ ਨੇ, ਹਰ ਵਰਗ ਦਾ ਗਰੀਬ ਨੂੰ ਪੈਂਦਾ ਸਹਿਣਾ ਏ। ਇੱਦਾਂ ਹੀ ਦੁਨੀਆਂਦਾਰੀ ਮਿੱਤਰੋ ਚੱਲਦੀ ਰਹਿਣੀ ਹੈ। ਛੱਡ ਕੋਟਲੇ ਰਹਿ ਕੇ ਵਾਲਿਆ ਛੱਡ, ਹੁਣ ਹੋਰ ਕੀ ਕਹਿਣਾ ਏ, ਹੁਣ ਦੱਸ ਹੋਰ ਕੀ ਕਹਿਣਾ ਏ। Thanks, love you ਵੀਰ ਜੀ।